ਪੰਜਾਬ ਦੇ ਵਿੱਚ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਜਿਹੜੀ ਆ ਉਹ ਸ਼ੁਰੂ ਹੋਈ ਆ, ਜੋ ਫਿਰੋਜ਼ਪੁਰ ਕੈਂਟ ਤੋਂ ਲੈ ਕੇ ਵਾਇਆ ਬਠਿੰਡਾ, ਧੂਰੀ, ਪਟਿਆਲਾ, ਅੰਬਾਲਾ ਕੈਂਟ ਹੁੰਦੀ ਹੋਈ ਦਿੱਲੀ ਪਹੁੰਚੇਗੀ। ਇਹ ਏਸ਼ੀਆ ਦੀ ਸੈਮੀ ਹਾਈ ਸਪੀਡ ਟ੍ਰੇਨਾਂ ਦੇ ਵਿੱਚੋਂ ਮਾਡਰਨ ਟ੍ਰੇਨ ਆ। ਇਹਦੀ ਟੌਪ ਸਪੀਡ ਇੱਕ ਸੌ ਅੱਸੀ ਕਿਲੋਮੀਟਰ ਪ੍ਰਤੀ ਘੰਟਾ। ਇਹਦੇ ਵਿੱਚ ਆਟੋਮੈਟਿਕ ਡੋਰ, L E D screens, WiFi ਅਤੇ ਕਵਚ ਸਿਕਿਉਰਿਟੀ ਸਿਸਟਮ ਜਿਹੜਾ ਹੈਗਾ ਉਹ ਉਹਦੇ ਨਾਲ ਲੈਸ ਆ। ਕਵਚ ਸਿਕਿਉਰਿਟੀ ਸਿਸਟਮ ਜਿਹੜਾ ਹੈਗਾ, ਇਹ ਕਿਸੇ ਮਤਲਬ ਟ੍ਰੇਨ ਦੀ ਦੁਰਘਟਨਾ ਹੋਣ ਤੋਂ ਪਹਿਲਾਂ ਇਹ ਟ੍ਰੇਨ ਉਹਦੇ ਨਾਲ ਰੁਕ ਜਾਂਦੀ ਆ, ਉਹਦੇ ਨਾਲ ਇਹ ਟੱਕਰ ਨਹੀਂ ਲਾਉਂਦੀ, ਟੱਕਰ ਨਹੀਂ ਖਾਂਦੀ। ਇਸ ਤੋਂ ਇਲਾਵਾ ਇਹਦੇ ਵਿੱਚ ਰੀਜਨਰੇਟਿਵ ਜਿਹੜਾ ਬ੍ਰੇਕਿੰਗ ਸਿਸਟਮ ਆ, ਜੋ ਇਹਨੂੰ ਏਸ਼ੀਆ ਦੀ ਮਾਡਰਨ ਟ੍ਰੇਨਾਂ ਦੇ ਵਿੱਚੋਂ ਇੱਕ ਟ੍ਰੇਨ ਬਣਾਉਂਦਾ। ਇਹਦੀ ਕਹਾਣੀ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ੁਰੂ ਹੁੰਦੀ ਆ, ਜਦੋਂ ਇੰਡੀਅਨ ਰੇਲਵੇ ਨੇ ਮਾਡਰਨ ਹਾਈ ਸਪੀਡ ਜਿਹੜਾ ਰੇਲ ਬਣਾਉਣ ਦਾ ਫੈਸਲਾ ਕੀਤਾ ਤੇ ਇਹਨੂੰ ਸਿਰਫ ਅਠਾਰਾਂ ਮਹੀਨਿਆਂ ਦੇ ਵਿੱਚ ਚੇਨਈ ਦੀ ਇੰਟੈਗਰਲ ਕੋਚ ਫੈਕਟਰੀ ਨੇ ਆਪਣੀ ਮਿਹਨਤ ਨਾਲ ਤਿਆਰ ਕੀਤਾ। ਇਹ ਪੂਰੀ ਤਰ੍ਹਾਂ ਸਵਦੇਸ਼ੀ ਟ੍ਰੇਨ ਆ। ਇਹਦੀ ਟੈਕਨੋਲੋਜੀ ਜਾਂ ਇਹਦੇ ਕੋਈ ਪਾਰਟਸ ਕਿਸੇ ਵੀ ਤਰ੍ਹਾਂ ਦੇ ਨਾਲ ਬਾਹਰੋਂ ਨਹੀਂ ਮੰਗਵਾਏ ਗਏ। ਇਹਦਾ ਪਹਿਲਾ ਰੂਟ ਦਿੱਲੀ ਤੋਂ ਵਾਰਾਣਸੀ ਸੀ, ਜੋ ਪੰਦਰਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਚਲਾਇਆ ਗਿਆ। ਹਰ ਨਵੀਂ ਅ, ਵੰਦੇ ਭਾਰਤ ਟ੍ਰੇਨ ਜਿਹੜੀ ਆ ਉਹ ਚਲਾਉਣ ਤੋਂ ਪਹਿਲਾਂ ਇਹਦਾ ਇੱਕ ਟ੍ਰਾਇਲ ਕੀਤਾ ਜਾਂਦਾ, ਜੋ ਇੰਡੀਅਨ ਰੇਲਵੇ ਆਰਡੀਐਸਓ ਨਾਲ ਮਿਲ ਕੇ ਕਰਦਾ। ਭਵਿੱਖ ਦੇ ਵਿੱਚ ਰੇਲਵੇ ਦਾ ਇਹ ਪਲਾਨ ਹੈਗਾ ਕਿ ਹਰ ਜ਼ੋਨ ਦੇ ਵਿੱਚ ਘੱਟੋ ਘੱਟ ਇੱਕ ਇਹ ਵੰਦੇ ਭਾਰਤ ਟ੍ਰੇਨ ਜਿਹੜੀ ਆ ਉਹ ਚੱਲੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਸਲੀਪਰ ਵਰਸ਼ਨ ਵੀ ਆਉਣ ਵਾਲਾ, ਜੋ ਲੰਬੀ ਯਾਤਰਾ ਦੇ ਲਈ ਮਤਲਬ ਆਰਾਮਦਾਇਕ ਹੋਏਗਾ। ਵੰਦੇ ਭਾਰਤ ਟ੍ਰੇਨ ਸਿਰਫ ਇੱਕ ਟ੍ਰੇਨ ਨਹੀਂ ਹੈ, ਇਹ ਹੁਣ ਤੱਕ ਦੀਆਂ ਸਭ ਤੋਂ ਮਤਲਬ ਤੇਜ਼ ਟ੍ਰੇਨਾਂ ਦੇ ਵਿੱਚੋਂ ਇੱਕ ਟ੍ਰੇਨ ਆ, ਜੋ ਸੁਰੱਖਿਆ ਦੇ ਨਾਲ ਹਰ ਪੱਖ ਤੋਂ ਲੈਸ ਆ ਤੇ ਦੂਜੀ ਵੱਡੀ ਗੱਲ ਕਿ ਇਹ ਭਾਰਤ ਦੇ ਵਿੱਚ ਬਣੀ, ਭਾਰਤ ਦੀ ਇਨੋਵੇਸ਼ਨ ਆ।